ਦੋਸਤੋ, ਮੈਂ ਤੁਹਾਡਾ ਆਪਣਾ ਰਜਨੀਸ਼ ਕਰਕਰਾ। ਅੱਜ ਮੈਂ ਤੁਹਾਨੂੰ ਇੱਕ ਅਜਿਹੇ ਬੱਚੇ ਨਾਲ ਮਿਲਾਉਣ ਜਾ ਰਿਹਾ ਹਾਂ ਜਿਹੜਾ ਕਿ ਅੱਖਾਂ ਤੋਂ ਦੇਖ ਸਕਦਾ ਹੈ, ਪਰ ਉਹ ਬਲਾਈਂਡ ਬੱਚੇ ਦੀ ਤਰ੍ਹਾਂ ਆਪਣੀਆਂ ਅੱਖਾਂ ਤੇ ਪੱਟੀ ਬੰਨ੍ਹ ਕੇ ਆਪਣੀ ਉਹ ਕਲਾ ਦੇ ਜੋਹਰ ਦਿਖਾਊ, ਆਪਾਂ ਨੂੰ ਪੜ੍ਹ ਕੇ ਦਿਖਾਊ ਜਾਂ ਹੋਰ ਕੀ ਕੁਝ ਕਰਕੇ ਦਿਖਾਊ। ਆਪਾਂ ਦੇਖਦੇ ਮਿਲਦੇ ਹਾਂ ਗੈਵਿਨ ਤੇ ਉਸਦੇ ਗੁਰੂ ਨਾਲ ਵੀ ਉਹਨਾਂ ਨੇ ਕਿਸ ਤਰ੍ਹਾਂ ਇਹਨੂੰ ਸਿੱਖਿਆ ਦਿੱਤੀ ਤੇ ਕੀ ਕੁਝ ਕਰ। ਸਰ, ਕੀ ਨਾਮ ਜੀ ਤੁਹਾਡਾ?
ਮੇਰਾ ਜੀ ਨਵਦੀਪ ਬਾਂਸਲ ਜੀ।
ਹਾਂਜੀ ਸਰ, ਇਹ ਬੱਚੇ ਨੂੰ ਕਿਸ ਤਰ੍ਹਾਂ ਟ੍ਰੇਨਿੰਗ ਦਿੱਤੀ ਹੈ ਤੇ ਕੀ ਕੁਛ ਇਹ ਕਰ ਸਕਦਾ?
ਹਾਂਜੀ, ਇਹ ਸਰ ਇੱਥੇ ਜੀ ਬ੍ਰੇਨ ਬੂਸਟਿੰਗ ਕਲਾਸਿਸ ਬੱਚਿਆਂ ਦੀਆਂ ਲਾ ਰਹੇ ਸੀ ਤੇ ਉਹ ਬ੍ਰੇਨ ਬੂਸਟਿੰਗ ਕਲਾਸਿਸ ਦੇ ਵਿੱਚ ਜਿੱਦਾਂ ਨਾਰਮਲੀ ਨਾ ਜਿੱਦਾਂ ਆਪਾਂ ਨੂੰ ਕੋਈ ਚੀਜ਼ ਦਿਖਦੀ ਹੈ ਤਾਂ ਪਹਿਲਾਂ ਦਿਖਦੀ ਕਿੱਦਾਂ ਹੈ? ਤਾਂ ਸਾਡੇ ਜਿਹੜੇ ਫੋਟੋ ਰਿਸੈਪਟਰਸ ਹੁੰਦੇ ਆ, ਸਾਡੀਆਂ ਅੱਖਾਂ ਜਿਹੜੀਆਂ ਉਹ 'ਚ ਫੋਟੋ ਰਿਸੈਪਟਰਸ ਹੁੰਦੇ ਆ, ਤਾਂ ਫੋਟੋ ਰਿਸੈਪਟਰਸ ਉਹਨੂੰ ਸੈਂਸ ਕਰਦੇ ਆ ਤੇ ਉਹਦਾ ਜਿਹੜਾ ਸਿਗਨਲ ਹੈ ਉਹ ਬ੍ਰੇਨ ਨੂੰ ਜਾਂਦਾ ਤੇ ਬ੍ਰੇਨ ਉਹ ਡਿਟੈਕਟ ਕਰ ਪਾਉਂਦਾ ਹੈ ਕਿ ਸਾਹਮਣੇ ਚੀਜ਼ ਕੀ ਹੈ। ਤਾਂ ਅਹ, ਜਿਹੜੀਆਂ ਬ੍ਰੇਨ ਬੂਸਟਿੰਗ ਕਲਾਸਿਸ ਨੇ ਤਾਂ ਉਹਦੇ ਥਰੂ ਇਹ ਬੱਚੇ ਦੀਆਂ ਜਿਹੜੀਆਂ ਸੈਂਸਸ ਨੇ, ਜਿਹੜੇ ਸਾਡੇ ਪੰਜ ਰਿਸੈਪਟਰਸ ਨੇ, ਤਾਂ ਇੰਡੀਵਿਜੂਅਲ ਰਿਸੈਪਟਰ ਹੈ ਜਿਹੜਾ ਉਹ ਪੰਜੇ ਰਿਸੈਪਟਰ ਵਾਲਾ ਕੰਮ ਕਰ ਰਿਹਾ। ਮੀਨਸ ਅਸੀਂ ਇਹ ਕਹਿ ਸਕਦੇ ਹਾਂ ਵੀ ਜਿੱਦਾਂ ਜਿਹੜਾ ਇਹਦਾ ਅਲਫੈਕਟਰੀ ਰਿਸੈਪਟਰ ਹੈ ਜਾਂ ਥਿਗਮੋਨੈਸਟਿਕ ਰਿਸੈਪਟਰਸ ਹੈਗੇ ਨੇ ਜਿਹੜੇ, ਤਾਂ ਉਹ ਰਿਸੈਪਟਰਸ ਇਹਦੇ ਫੋਟੋ ਰਿਸੈਪਟਰਸ ਵਾਲਾ ਕੰਮ ਵੀ ਕਰਦੇ ਨੇ। ਮੀਨਸ ਇਹ ਸਮੈਲ ਲੈ ਕੇ ਜਾਂ ਟੱਚ ਕਰਕੇ ਅਹ ਵੀ ਜਿਹੜਾ ਹੈਗਾ ਉਹ ਕਿਸੇ ਚੀਜ਼ ਨੂੰ ਦੇਖ ਸਕਦਾ ਹੈ। ਬਿਲਕੁਲ ਇਹਦੀਆਂ ਜੇ ਤੁਸੀਂ ਆਈਜ਼ ਕਲੋਜ਼ ਕਰ ਦਈਏ, ਆਪਾਂ ਪੱਟੀ ਵਗੈਰਾ ਬੰਨ੍ਹ ਦਈਏ ਬਿਲਕੁਲ, ਤਾਂ ਵੀ ਇਹ ਸਾਰੀਆਂ ਚੀਜ਼ਾਂ ਉਹ ਕਰ ਪਾਊਗਾ ਜਿਹੜੀਆਂ ਅਸੀਂ ਖੁੱਲੀਆਂ ਅੱਖਾਂ ਨਾਲ ਕਰ ਪਾਉਂਦੇ ਹਾਂ। ਤੇ ਬਾਕੀ ਹੋਰ ਵੀ ਅਹ, ਇਹਨੂੰ ਕਾਫੀ ਬੈਨੀਫਿਟ ਤਾਂ ਉਹ ਬੱਚਾ ਆਪ ਹੀ ਦੱਸ ਦੂਗਾ, ਜਿੱਦਾਂ ਇਹਦੀ ਕੰਸੰਟਰੇਸ਼ਨ ਇੰਪਰੂਵ, ਕਿਉਂਕਿ ਆਪਾਂ ਬ੍ਰੇਨ ਤੇ ਕੰਮ ਕਰ ਰਹੇ ਹਾਂ ਇਹਦੇ ਵੀ ਬੱਚੇ ਦਾ ਬ੍ਰੇਨ ਗਰੋ ਕਰੇ, ਮੈਮਰੀ ਇਨਕਰੀਜ਼ ਹੋਵੇ, ਠੀਕ ਹੈ ਨਾ ਜੀ? ਤੇ ਇਸ ਤਰ੍ਹਾਂ।
ਸਰ, ਜਿਹੜੀ ਇਹ ਤਕਨੀਕ ਹੈ, ਕਈ ਵਾਰ ਦੇਖਿਆ ਗਿਆ ਵੀ ਬੱਚਿਆਂ ਨੂੰ ਤਕਨੀਕ ਤਾਂ ਨਵੀਂ ਸਿਖਾਈ ਜਾਂਦੀ ਹੈ, ਪਰ ਉਹ ਅਸਲ ਜਿਹੜੀ ਇਹ ਪੜ੍ਹਾਈ ਹੁੰਦੀ ਹੈ ਉਹ ਤੋਂ ਪਿਛੜ ਜਾਂਦੇ ਨੇ ਜਾਂ ਉਹ ਆਮ ਬੱਚਿਆਂ ਨਾਲੋਂ ਪਛੜ ਜਾਂਦੇ ਨੇ।
ਹਾਂਜੀ। ਹਾਂਜੀ।
ਕੀ ਇਹ ਤਕਨੀਕ ਨਾਲ ਵੀ ਇਸ ਤਰ੍ਹਾਂ ਦਾ ਕੋਈ ਅਸਰ?
ਨਹੀਂ ਸਰ, ਬਿਲਕੁਲ ਵੀ ਨਹੀਂ, ਬਲਕਿ ਈਵਨ ਕਿ ਇਹ ਚੀਜ਼ ਹੈ ਜੀ, ਬੱਚੇ ਦੀ ਕੰਸੰਟਰੇਸ਼ਨ ਵੱਧਦੀ ਹੈ, ਮੈਮਰੀ ਵੱਧਦੀ ਹੈ, ਕਿਉਂਕਿ ਬ੍ਰੇਨ ਤੇ ਕੰਮ ਕਰ ਰਹੇ ਹਾਂ ਸਰ ਆਪਾਂ, ਮਤਲਬ ਬ੍ਰੇਨ ਇੰਪਰੂਵ ਕਰ ਰਹੇ ਹਾਂ ਇੱਥੇ। ਜਿਵੇਂ ਬ੍ਰੇਨ ਨਾਲ ਰਿਲੇਟਡ ਬ੍ਰੇਨ ਜਿਮ ਕਰਾਈ ਦੀ ਹੈ, ਬ੍ਰੇਨ ਨਾਲ ਰਿਲੇਟਡ ਐਕਸਰਸਾਈਜ਼ਸ ਵਗੈਰਾ ਕਰਾਈ ਦੀਆਂ, ਬ੍ਰੇਨ ਨੂੰ ਆਪਾਂ ਬੂਸਟ ਕਰ ਰਹੇ ਹਾਂ ਉਹਦੇ ਨੂੰ, ਠੀਕ ਹੈ ਸਰ? ਤਾਂ ਆਪਾਂ ਮੇਨਲੀ ਕੰਮ ਹੀ ਬ੍ਰੇਨ ਤੇ ਕਰ ਰਹੇ ਹਾਂ, ਤਾਂ ਉਹ ਆਬਵੀਅਸਲੀ ਜਿਹੜੀ ਸਟੱਡੀ ਹੈ ਤਾਂ ਸਟੱਡੀ ਨੂੰ ਤਾਂ ਉਹ ਗਰੋ ਕਰਵਾਊਗਾ, ਉੱਥੇ ਤੇ ਇੰਪਰੂਵਮੈਂਟ ਮਿਲੂਗੀ ਉਹਨੂੰ, ਪੋਜ਼ਿਟਿਵ ਇੰਪਰੂਵਮੈਂਟ ਮਿਲੂਗੀ, ਬਲਕਿ ਅ, ਨੁਕਸਾਨ ਦੀ ਬਜਾਏ।
ਸਰ, ਕਿੰਨੇ ਸਾਲ ਤੋਂ ਲੈ ਕੇ ਬੱਚਾ ਇਸ ਨੂੰ ਟ੍ਰੇਨਿੰਗ ਲੈ ਸਕਦਾ ਤੇ ਕਿੰਨੇ ਸਾਲ ਤੱਕ ਦਾ?
ਹਾਂਜੀ, ਇਹ 'ਚ ਸਰ ਇਸ ਤਰ੍ਹਾਂ ਹੈ ਬਈ ਜਿੱਦਾਂ ਛੇ ਸੱਤ ਸਾਲ ਤੋਂ ਲੈ ਕੇ ਸੱਤ ਅੱਠ ਸਾਲ ਦਾ ਬੱਚਾ ਕਹਿ ਸਕਦੇ ਹਾਂ, ਸੱਤ ਅੱਠ ਸਾਲ ਤੋਂ ਲੈ ਕੇ ਬੱਚੇ ਦੀ ਕੋਈ ਏਜ ਲਿਮਿਟ ਨਹੀਂ ਹੈ, ਇਸ ਤੋਂ ਉੱਪਰ ਹੋ ਸਕਦਾ। ਬਟ ਜਿਹੜੇ ਪਰਫੈਕਟ ਰਿਜ਼ਲਟਸ ਨੇ ਤਾਂ ਪਰਫੈਕਟ ਰਿਜ਼ਲਟ ਚੌਦਾਂ ਪੰਦਰਾਂ ਸਾਲ ਤੱਕ ਦੀ ਉਮਰ ਤੱਕ ਦੇ ਬੱਚਿਆਂ ਦੇ ਪਰਫੈਕਟ ਰਿਜ਼ਲਟ ਹੈ ਜਿਹੜੀ, ਕਿਉਂਕਿ ਇਹ ਇਕੱਲਾ ਇੱਥੋਂ ਤੱਕ ਸੀਮਤ ਨਹੀਂ ਸਰ, ਮਤਲਬ ਬਈ ਬੱਚਾ ਅੱਖਾਂ ਤੇ ਪੱਟੀ ਬੰਨ੍ਹ ਕੇ ਦੇਖ ਹੀ ਪਾਊਗਾ। ਈਵਨ ਕਿ ਉਹਦਾ ਜਿਹੜਾ ਔਰਾ ਇਨਕਰੀਜ਼ ਹੋ ਜਾਂਦਾ ਹੈ, ਮੀਨਸ ਸਾਹਮਣੇ ਕੋਈ ਉਹਦੇ ਆਉਂਦਾ ਹੈ ਤਾਂ ਉਹ ਡਿਟੈਕਟ ਕਰ ਲੈਂਦਾ ਹੈ ਕਿ ਉਹਦੇ ਬ੍ਰੇਨ ਦੇ ਵਿੱਚ ਕੀ ਚੱਲ ਰਿਹਾ ਹੈ, ਉਹ ਕੀ ਸੋਚ ਰਿਹਾ ਉਹਦੇ ਰਿਗਾਰਡਿੰਗ। ਤਾਂ ਮਤਲਬ ਕਾਫੀ ਐਡਵਾਂਸ ਲੈਵਲ ਤੇ ਚੀਜ਼ਾਂ ਚਲੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਅਸੀਂ ਐਕਸਟਰਾਆਰਡੀਨਰੀ ਕਹਿ ਸਕਦੇ ਹਾਂ, ਤਾਂ ਉਹ ਚੀਜ਼ਾਂ ਵੀ ਕਰ ਜਾਂਦਾ ਹੈ, ਅਗਰ ਬੱਚਾ ਪ੍ਰੋਪਰ ਇਹਦੀ ਜਿਹੜੀ ਹੈਗੀ ਟ੍ਰੇਨਿੰਗ ਲੈ ਲੈਂਦਾ ਹੈ ਤੇ ਪ੍ਰੋਪਰ ਇਹਦੀ ਪ੍ਰੈਕਟਿਸ ਕਰਦਾ ਰਹਿੰਦਾ ਹੈ।
ਕਿੰਨੇ ਸਮੇਂ ਦੀ ਟ੍ਰੇਨਿੰਗ ਹੈ ਤੇ ਕਿੰਨਾ ਕੁ ਖਰਚਾ?
ਹਾਂਜੀ, ਬੇਸਿਕਸ ਜੇ ਆਪਾਂ ਗੱਲ ਕਰਦੇ ਹਾਂ ਤਾਂ ਸਰ ਇਹਦੀ ਅਹ, ਖਰਚਾ ਤਾਂ ਇਹਦੇ ਅਕੋਰਡਿੰਗਲੀ ਤਾਂ ਕੁਝ ਵੀ ਨਹੀਂ ਹੈ ਸਰ। ਤੇ ਬਾਕੀ ਜੇ ਟ੍ਰੇਨਿੰਗ ਦੀ ਗੱਲ ਕਰੀਏ ਤਾਂ ਬੇਸਿਕਸ ਇਹਦੀ ਟ੍ਰੇਨਿੰਗ ਹੈ ਜਿਹੜੀ ਉਹ ਛੇ ਮੰਥਸ ਦੇ ਲਈ ਹੈਗੀ ਹੈ ਤੇ ਦੋ ਜਾਂ ਤਿੰਨ ਮੰਥ ਦੇ ਵਿੱਚ ਹੀ ਬੱਚੇ ਨੂੰ ਰਿਜ਼ਲਟ ਹੈ ਜਿਹੜਾ ਉਹ ਮਿਲ ਜਾਂਦਾ ਹੈ।
ਇਹ ਸਿਰਫ ਆਫਲਾਈਨ ਹੈ ਜਾਂ ਆਨਲਾਈਨ ਟ੍ਰੇਨਿੰਗ ਵੀ ਕਰਦੇ ਹੋ ਤੁਸੀਂ?
ਆਫਲਾਈਨ ਹੀ ਹੈ ਸਰ, ਫਿਲਹਾਲ ਆਫਲਾਈਨ ਹੀ ਹੈ। ਇਨ ਫਿਊਚਰ।
ਤੇ ਆਪਣਾ ਸੈਂਟਰ ਕਿੱਥੇ ਹੈ ਤੇ ਕੀ ਐਡਰੈਸ ਵਗੈਰਾ, ਫੋਨ ਨੰਬਰ?
ਹਾਂਜੀ, ਆਪਣਾ ਜਿਹੜਾ ਸੈਂਟਰ ਹੈ ਸਰ, ਉਹ ਭਾਰਤੀ ਮਾਡਲ ਸਕੂਲ ਰੋਡ ਤੇ, ਅ, ਭਾਰਤੀ ਮਾਡਲ ਸਕੂਲ ਦੇ ਬਿਲਕੁਲ ਕੋਲ S B S E coaching institute ਹੈ ਸਰ। ਬੰਦ ਹੈ।
ਅੱਖ ਬੰਦ ਕਰ ਲਾ।
ਦੇਖ ਹੁਣ ਠੀਕ ਹੈ?
ਕੰਨ ਤੇ ਕਰ ਦੋ, ਉਹ ਕੰਨ।
ਪਤਾ ਨਹੀਂ ਇੱਧਰ ਵੀ ਕਰ ਦੇਗਾ ਫਿਰ।
ਸਹੀ ਹੈ। ਹਮ।
ਚਲੋ।
ਸਮਾਰ ਕੇ ਥੱਲੇ ਦੇਖ ਲਓ ਸਰ, ਦਿਖਾ ਦਿਓ ਭਾਵੇਂ ਕੈਮਰੇ 'ਚ ਵੀ ਤੁਸੀਂ ਵੀ।
ਦੇਖਦੇ ਦੇਖਦੇ ਤੇ ਇਹ ਤਾਂ ਕਹਿੰਦੇ ਗੱਲਾਂ ਵੀ ਇਹਦਾ ਅੱਖਾਂ ਤੇ ਪੱਟੀ ਹੋਈ ਕੱਲ੍ਹ ਦਿਖਣਾ।
ਹਾਂਜੀ, ਨਹੀਂ ਉਹ ਜਿਹੜੇ
ਹਾਂਜੀ, ਦਿਖਾਓ ਫਿਰ ਤੁਸੀਂ।
ਹਾਂਜੀ, ਗੈਵਿਨ, ਪਹਿਲਾਂ ਬਾਲ ਚੱਕ ਲਓ।
ਬੋਲ ਜੀ।
ਤੁਸੀਂ ਆਪ ਕਰ ਲਓ ਜੋ ਵੀ ਹੈ।
ਦੱਸੋ ਦੱਸੋ, ਕਰੋ ਕਰੋ ਤੁਸੀਂ।
ਹਾਂਜੀ, ਇੱਥੋਂ ਤੁਸੀਂ ਇੱਕ ਨਾ ਚੱਕ ਕੇ ਬੱਚੇ ਨੂੰ ਬਾਲ ਦੇ ਦਿਓ, ਕੋਈ ਵੀ ਬਾਲ ਦੇ ਦਿਓ, ਇਹ ਤੁਹਾਨੂੰ ਕਲਰ ਦੱਸੂਗਾ ਪਹਿਲਾਂ।
ਲਓ ਜੀ।
Light blue.
Light blue, ਠੀਕ ਹੈ, ਲਾਈਟ ਬਲੂ। ਹਾਂਜੀ।
ਇਹ ਕਲਰ, ਇਹ ਕਿ ਕਲਰ ਦੀ ਖੁਸ਼ਬੂ ਆ ਰਹੀ ਸੀ ਕੀ ਸਰ?
ਨਹੀਂ ਸਰ, ਇਹ ਸਮੈਲ ਉਹੀ ਐਸੈਂਸਸ ਨੇ, ਇਹਦੇ ਨਾਲ ਹੀ ਬਹੁਤ ਕੁਝ ਕਰਕੇ ਦਿਖਾਓ ਤੁਹਾਨੂੰ। ਆ ਲਓ ਜੀ, ਆਹ ਦੱਸੋ।
ਰੈੱਡ।
ਰੈੱਡ, ਠੀਕ ਹੈ ਸਰ। ਆ ਲਓ, ਤੁਸੀਂ ਆਪ ਵੀ ਪਕੜਾ ਦਿਓ।
ਲਓ ਜੀ, ਇਹ ਦਿਖਾ ਵੀ ਦਈਏ ਆਪਾਂ।
ਕੱਪੀ ਤੂੰ ਕਰੋ।
ਸਹੀ ਹੈ।
ਦੋਨਾਂ ਦਾ ਵਾਈਟ ਲਾਈਟ ਬਲੂ ਕਲਰ ਦਾ ਬੈਕਗ੍ਰਾਉਂਡ ਹੈ। ਡਾਰਕ ਬਲੂ ਕਲਰ ਚ ਟ੍ਰਾਇੰਗਲ ਬਣੀ ਹੋਈ ਹੈ ਇੱਕ ਪਾਸੇ ਤੇ ਇੱਕ ਪਾਸੇ ਪੋਟੈਟੋ ਟਮਾਟਰ ਬਣੇ ਹੋਏ ਆ।
ਵਾਈਟ।
ਦੁਬਾਰਾ ਦੁਬਾਰਾ ਰਿਪੀਟ ਕਰ ਦਿਓ।
ਠੀਕ ਹੈ, ਠੀਕ ਹੈ, ਟੋਮੈਟੋ ਹੀ ਹੈ।
ਡਾਰਕ ਬਲੂ ਕਲਰ ਦਾ ਇੱਕ ਪਾਸੇ ਬੈਕਗ੍ਰਾਉਂਡ ਹੈ, ਇੱਕ ਪਾਸੇ light light sorry dark dark green ਦਾ ਉਹ ਹੈ ਬੈਕਗ੍ਰਾਉਂਡ ਹੈ ਤੇ ਇੱਕ ਪਾਸੇ ਐਪਲ ਹੈ, ਇੱਕ ਪਾਸੇ ਟੈਨ ਹੈ।
Very good.
ਉਹ ਹੈ ਇੱਕ ਪਾਸੇ ਯੈਲੋ ਕਲਰ ਦਾ ਬੈਕਗ੍ਰਾਉਂਡ ਹੈ, ਇੱਕ ਪਾਸੇ ਉਹ ਹੈ ਗ੍ਰੀਨ ਕਲਰ ਦਾ ਬੈਕਗ੍ਰਾਉਂਡ ਹੈ।
ਓਕੇ। ਹੂੰ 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 ਓਕੇ, ਇਹ ਜੀ।
ਐਕਸ ਇਧਰਲੇ ਪਾਸੇ, ਇਧਰਲੇ ਪਾਸੇ ਈ ਹੈ। ਪਿੰਕ ਤੇ ਰੈੱਡ, ਪਿੰਕ ਤੇ ਬਲੂ ਕਲਰ ਦਾ ਬੈਕਗ੍ਰਾਉਂਡ ਹੈ, ਆਰ ਤੇ ਸੀ ਬਣਿਆ ਹੋਇਆ।
ਠੀਕ ਹੈ ਜੀ। ਲਓ ਜੀ, ਹੁਣ ਤੁਸੀਂ ਇਹ ਦੱਸੋ।
ਇੱਕ ਦੋਨਾਂ ਪਾਸੇ ਵਾਈਟ ਕਲਰ ਦਾ ਬੈਕਗ੍ਰਾਉਂਡ ਹੈ, ਇੱਕ ਪਾਸੇ ਡਿਵਾਈਡ ਤੇ ਇੱਕ ਪਾਸੇ ਓਮ।
Very good.
ਹੁਣ ਸਰ ਇਹ ਵੀ ਹੈ, ਇਹ ਤਾਂ ਹੋ ਗਿਆ ਇਹ ਤੋਂ ਜੀ, ਠੀਕ ਹੈ। ਹੁਣ ਤੁਸੀਂ ਇਹ ਵੀ ਕਰ ਸਕਦੇ ਹੋ, ਆਪਦੀ ਜੇਬ ਚੋਂ ਕੁਝ ਵੀ ਚੀਜ਼ ਤੁਹਾਡੇ ਕੋਲ ਹੋਵੇ, ਉਹ ਤੁਸੀਂ ਕਢਾ ਕੇ ਤੋਂ ਬੱਚੇ ਤੋਂ ਪੜ੍ਹਾ ਕੇ ਦੇਖ ਸਕਦੇ ਹੋ।
ਠੀਕ ਹੈ ਜੀ।
ਕੋਈ ਨੋਟ ਕੱਢ ਲਓ, ਉਹਦਾ ਨੰਬਰ ਪੜ੍ਹਾ ਲਓ, ਕੁਝ ਵੀ ਕਰਾ ਲਓ ਆਪਣੇ ਆਪਦੇ ਕੋਲੋਂ। ਇੱਥੇ ਤਾਂ ਚਲੋ ਆਇਆ ਵੀ।
ਸਾਡੇ ਲਾਈਨ ਪੜ੍ਹ ਕੇ ਦਿਖਾ ਕੀ ਪੜ੍ਹੇ ਖਾਣੇ ਪੜ੍ਹਾਈ ਨੂੰ ਛੇਤੀ ਪੜ੍ਹਾ ਲਿਆ। ਆ ਪੜ੍ਹੋ ਜੀ।
ਵਿਜ਼ਿਟਿੰਗ ਕਾਰਡ ਵਗੈਰਾ ਹੋਵੇ ਤੁਹਾਡਾ।
ਆ ਬਸ।
ਇੱਥੇ ਹੈ Sanjeev sir, dear sir, Ashu sir, the Giraj sir, Educart,
ਇਹਨੂੰ ਕਵਰ ਕਰ ਲਓ, ਮਤਲਬ ਜਿਹੜਾ ਪਾ
C B S E, I C S E, NEET books.
ਇਹਦੇ ਉੱਪਰ ਕੀ ਲਿਖਿਆ ਹੈ?
ਇੱਥੇ Educart
ਹੂੰ okay.
recommended recommended by top educators.
ਹੂੰ
Educa- Educate is the one of the biggest
ਹੂੰ ਕੁਛ ਹੂੰ
publishing houses
ਹੂੰ ਇਹ ਦਿਖਾ ਦੋ ਮਾੜਾ ਕੈਮਰੇ ਤੇ।
houses of this
ਹੂੰ
country in C B S E, NEET,
ਹੂੰ
I C S E
ਹੂੰ
ਤੇ ਵੈਸੇ ਕਿਹੜੀ ਕਲਾਸ ਪੜ੍ਹ ਰਿਹਾ ਬੱਚਾ?
and C and
ਇਹ ਫਿਫਥ ਚ ਹੈ ਜੀ।
ਤੇ ਕਿਹੜੇ ਸਕੂਲ ਚ?
C.
ਇਹ ਭਾਰਤੀ ਚ।
ਅੱਛਾ, ਭਾਰਤੀ ਜੀ।
ਠੀਕ ਹੈ। ਇਹ ਸੀ ਜਿਹੜਾ ਇਹਨੇ ਪੜ੍ਹ ਕੇ ਦੱਸਿਆ ਸਰ।
ਹਾਂਜੀ।
ਗੁੱਡ। ਇਹ ਕਲਰ ਇਸ ਤੋਂ ਅੱਗੇ ਪੜ੍ਹਨ ਤੋਂ ਇਲਾਵਾ ਹੋਰ ਕੀ ਕੁਛ ਕਰ?
ਪੜ੍ਹ ਤੋਂ ਜਿਵੇਂ ਅਹ, ਮਤਲਬ ਇੱਥੇ ਫਿਲਹਾਲ ਜਿਹੜਾ ਇਹਨੂੰ ਥੋੜੇ ਦਿਨ ਹੋਇਆ ਜੀ ਟ੍ਰੇਨਿੰਗ ਨੂੰ, ਮਤਲਬ ਹਜੇ ਇਹ ਚੀਜ਼ਾਂ ਕਰ ਲੈਂਦਾ ਇਹ। ਜਾਂ ਜਿਵੇਂ ਕੋਈ ਨੋਟ ਕੱਢੋ, ਨੋਟ ਕੱਢੋ ਤੁਸੀਂ, ਕੋਈ ਵੀ ਨੋਟ ਕੱਢੋ ਤੋਂ ਪੁੱਛੋ ਵੀ ਨੋਟ ਕਿਹੜਾ, ਨੰਬਰ ਵੀ ਪੁੱਛ ਲਿਓ, ਜੋ ਤੁਹਾਡਾ ਮਨ ਹੋਇਆ ਉਹ ਪੁੱਛ
ਲਓ ਜੀ।
ਇਹ ਹੈਗਾ ਟੂ ਹੰਡਰਡ ਦਾ ਨੋਟ।
ਠੀਕ ਹੈ ਜੀ।
ਓਕੇ, ਨੰਬਰ ਵੀ ਪੁੱਛਣਾ ਸਰ?
ਨਹੀਂ ਬਸ, ਹੋਰ ਕੀ ਇਹਦੇ ਨੰਬਰ ਦੱਸ ਦਿਓ ਵੀ ਭਾਜੀ।
ਨੰਬਰ ਨੰਬਰ ਹੁੰਦਾ ਜੀ ਨੋਟ ਦਾ। ਨੰਬਰ ਦੱਸ ਦਿਓ ਜੀ ਕਿੰਨਾ।
Two G E
two G E ਹੂੰ
three eight
three eight
sorry three triple eight
ਹੂੰ ਥ੍ਰੀ ਟ੍ਰਿਪਲ ਏਟ।
forty.
ਇੱਕ ਵਾਰੀ ਦੁਬਾਰਾ ਪੜ੍ਹ ਦੇ।
Two G E
Two G E
three triple eight
three triple eight
forty.
forty. ਹਾਂਜੀ,
ਠੀਕ ਹੈ ਜੀ। ਔਰ ਲਾਸਟ ਇਹ ਆਈਡੀ ਦੇ ਉੱਪਰ ਕੀ ਲਿਖਿਆ ਹੈ, ਪੜ੍ਹ ਕੇ ਦੱਸ।
ਇਹਦੇ
ਇਹਦੇ ਉੱਪਰ ਥੋੜ੍ਹਾ ਜਿਹਾ ਪੜ੍ਹ ਕੇ ਦਿਖਾ ਦਿਓ ਕੀ ਲਿਖਿਆ।
A B C News
Very good.
and Entertainment.
Good, very good. ਚਲੋ, ਇਹ ਸੀ ਬੱਚੇ ਦਾ
ਹਾਂਜੀ, ਇਹ ਗੈਵਿਨ ਅਗਰਵਾਲ ਜੀ, ਇਹ ਉੱਪਰ ਪੜਾਉਂਦੇ।
ਇਹ ਸੀਗਾ ਜੀ ਅਹ, ਇਹ ਸੀ ਬੱਚਾ ਗੈਵਿਨ ਅਗਰਵਾਲ, ਜਿਨ੍ਹਾਂ ਨੇ ਤੁਹਾਨੂੰ ਅੱਖਾਂ ਤੇ ਪੱਟੀ ਬੰਨ੍ਹ ਕੇ ਦਿਖਾਇਆ ਵੀ ਕਲਰ ਦੀ ਪਹਿਚਾਣ ਤੇ ਹੋਰ। ਤੇ ਇਸ ਤਰ੍ਹਾਂ ਦੀ ਹੀ ਹੋਰ ਦਿਲਚਸਪ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਤੋਂ ਵੀ ਅਸੀਂ ਇਹ ਸੈਂਟਰ ਤੇ ਆ ਕੇ ਇਹਨਾਂ ਦੇ ਹੋਰ ਬੱਚਿਆਂ ਨਾਲ ਵੀ ਤੁਹਾਨੂੰ ਮਿਲਾਵਾਂਗੇ।